ਗੁਰਦੁਆਰਾ ਸਾਹਿਬ ਸ਼੍ਰੀ ਰਕਾਬਗੰਜ ਸਾਹਿਬ ਦੇ ਵਿੱਚ ਦੀ ਇੱਕ ਖਬਰ ਉੜਦੀ ਹੋਈ ਸਾਡੇ ਵੱਲ ਆਉਂਦੀ ਹੈ, ਲੇਕਿਨ ਆਪਾਂ ਵਿਸ਼ਵਾਸ ਨਹੀਂ ਕਰਦੇ ਹੁੰਦੇ ਵੀ ਗੁਰੂ ਘਰ ਦੇ ਅੰਦਰ ਕੁਕਰਮ ਹੋ ਰਿਹਾ ਇੱਕ ਮੈਨੇਜਰ ਪਾਸੋਂ, ਆਪਾਂ ਵਿਸ਼ਵਾਸ ਨਹੀਂ ਕਰਦੇ। ਲੇਕਿਨ ਉਸ ਤੋਂ ਬਾਅਦ ਸਾਨੂੰ ਮਜਬੂਰਨ ਚਾਰ ਕੁ ਹਫ਼ਤੇ ਉੱਥੇ ਪਹਿਰਾ ਦੇਣਾ ਪਿਆ। ਇੱਕ ਉਹਦਾ ਟਾਈਮ ਤੇ ਇੱਕ ਵੀਕ ਦੇ ਵਿੱਚ ਜਿਹੜਾ ਡੇ ਹੁੰਦਾ ਹੈ ਸੰਡੇ, ਉਹ ਉਹਨਾਂ ਦਾ ਫਿਕਸ ਸੀਗਾ ਵੀ ਹਰ ਸੰਡੇ ਸੇਮ ਟਾਈਮ ਤੇ ਉਹਨਾਂ ਨੇ ਉਹ ਕੁਕਰਮ ਗੁਰੂ ਸਾਹਿਬ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਕਰਨਾ ਹੀ ਕਰਨਾ। ਤੇ ਉਹਨਾਂ ਨੇ ਹਰ ਹਫ਼ਤੇ ਦਾ ਬਣਾਇਆ ਹੋਇਆ ਸੀਗਾ, ਚਾਰ ਹਫ਼ਤੇ ਪਹਿਲਾਂ ਉਹਨਾਂ ਤੇ ਨਿਗਰਾਨੀ ਰੱਖੀ ਗਈ ਹੈ। ਤੇ ਨਿਗਰਾਨੀ ਰੱਖਦਿਆਂ ਵਿੱਚ ਵੀ ਉਹ ਕੰਮ ਚੱਲ ਰਿਹਾ ਸੀਗਾ, ਲੇਕਿਨ ਆਪਾਂ ਚਾਹੁੰਦੇ ਸੀ ਬਈ ਆਪਾਂ ਰੰਗੇ ਹੱਥੋਂ ਫੜੀਏ। ਤੇ ਚਾਰ ਹਫ਼ਤੇ ਤੋਂ ਪਹਿਲਾਂ ਜਿਹੜਾ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਬਾਹਰੋਂ ਕੋਈ ਥਰਡ ਪਰਸਨ ਆ ਕੇ ਤਾਲਾ ਲਗਾ ਰਿਹਾ ਸੀਗਾ, ਜਿਸ ਕਰਕੇ ਆਪਾਂ ਗੇਟ ਖੋਲ੍ਹ ਨਹੀਂ ਪ- ਸਕਦੇ ਸੀਗੇ ਤੇ ਬਾਹਰੋਂ ਆਲਰੇਡੀ ਤਾਲਾ ਵੱਜ ਰਿਹਾ ਸੀਗਾ ਉੱਥੇ। ਤੇ ਮੈਨੇਜਰ ਬਲਬੀਰ ਸਿੰਘ ਦੀ ਇਹ ਖਬਰ ਹੈ। ਮੈਨੇਜਰ ਬਲਬੀਰ ਸਿੰਘ ਦੀ ਹਜੇ ਤਾਜ਼ਾ ਤਾਜ਼ਾ ਟਰਾਂਸਫਰ ਹੋਈ ਸੀ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ, ਤੇ ਨਾਲ ਸੇਵਾਦਾਰਨੀ ਹੈ ਕਾਂਤਾ ਕੌਰ, ਜਿਹੜੇ ਕਿ ਲੰਗਰ ਤਿਆਰ ਕਰਦੇ ਆ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ। ਤੇ ਜਦ ਆਪਾਂ ਉੱਥੇ ਚਾਰ ਤਰੀਕ ਨੂੰ ਉੱਥੇ ਪਹੁੰਚੇ, ਤੇ ਚਾਰ ਤਰੀਕ ਨੂੰ ਪਹੁੰਚ ਕੇ ਥਰਡ ਪਰਸਨ ਦੇ ਵੱਲੋਂ ਤਾਲਾ ਲਗਾਉਣ ਤੋਂ ਪਹਿਲਾਂ ਹੀ ਆਪਾਂ ਉੱਥੇ ਧਾਵਾ ਬੋਲਿਆ ਤੇ ਅੰਦਰ ਜਿੱਦਾਂ ਹੀ ਆਪਾਂ ਗੇਟ ਖੋਲ੍ਹ ਕੇ ਐਂਟਰ ਹੋਏ ਤੇ ਅੰਦਰ ਉਹ ਕੁਕਰਮ ਚੱਲ ਰਿਹਾ ਸੀ। ਦੋਵੇਂ ਜਿਹੜੇ ਵਸਤਰਹੀਣ ਸੀਗੇ, ਬਲਬੀਰ ਸਿੰਘ ਮੈਨੇਜਰ ਤੇ ਕਾਂਤਾ ਕੌਰ, ਦੋਵੇਂ ਵਸਤਰਹੀਣ ਸੀਗੇ। ਤੇ ਮੈਂ ਇਸ ਚੀਜ਼ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਦੇ ਵਿੱਚ ਲੰਗਰ ਹਾਲ ਦੇ ਬਿਲਕੁਲ ਨਾਲ,
ਵਸਤਰਹੀਣ ਦਾ ਮਤਲਬ ਹੈ ਅਲਪ ਲੰਗੇ।
ਤੇ ਲੰਗਰ ਹਾਲ ਦੇ ਬਿਲਕੁਲ ਨਾਲ ਵਾਲੇ ਕਮਰੇ 'ਚ, ਜਿਹੜਾ ਕਿ ਉਹ ਬਲਬੀਰ ਦਾ ਆਫਿਸ ਵੀ ਕਹਿ ਸਕਦੇ ਆ ਜਾਂ ਉਹਦਾ ਕਮਰਾ ਵੀ ਕਹਿ ਸਕਦੇ ਆ, ਜਿਹੜਾ ਉਹਨੂੰ ਅਲਾਟ ਹੋਇਆ ਪਿਆ। ਲੇਕਿਨ ਗੱਲ ਸਾਰੀ ਇਹ ਹੈਗੀ ਹੈ ਵੀ ਸੇਵਾਦਾਰਨੀ ਗੁਰੂ ਘਰ ਦੀ ਤੇ ਨਾਲ ਮੈਨੇਜਰ ਗੁਰੂ ਘਰ ਦੇ ਵਿੱਚ ਹੀ ਲੱਗੇ ਹੋਏ ਨੇ, ਕੁਕਰਮ ਕਰ ਰਹੇ ਨੇ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ, ਕੋਈ ਸਟ੍ਰਿਕਟ ਐਕਸ਼ਨ ਨਹੀਂ। ਜਦ ਆਪਾਂ ਉੱਥੇ ਉਹਨਾਂ ਨੂੰ ਰੰਗੇ ਹੱਥੋਂ ਫੜਿਆ, ਰੰਗੇ ਹੱਥੋਂ ਫੜਨ ਤੋਂ ਬਾਅਦ ਗਾਂਹ ਉਹਨਾਂ ਨੇ ਫਿਰ ਕਮੇਟੀ ਵਾਲੇ ਆਏ, ਕਮੇਟੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ ਤੇ ਇੱਕ ਦਿੱਲੀ ਪੁਲਿਸ ਦੇ ਮੁਲਾਜ਼ਮ ਵੀ ਉੱਥੇ ਪਹੁੰਚੇ।
ਤੇ ਸਾਡੀ ਕਾਰਵਾਈ ਪੂਰੀ ਹੋਣ ਤੋਂ ਪਹਿਲਾਂ ਹੀ ਕਮੇਟੀ ਵਿੱਚ ਆ ਜਾਂਦੀ ਹੈ ਤੇ ਵਿੱਚ ਆਉਣ ਤੋਂ ਬਾਅਦ ਫਿਰ ਸਾਰਾ ਮੈਟਰ ਉਹਨਾਂ ਨੇ ਆਪਣੇ ਹੱਥ ਲਿਆ। ਔਨ the support ਉਹਨਾਂ ਨੇ ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਨੂੰ ਫੋਨ ਕੀਤਾ ਤੇ ਕਾਲ ਕਰਨ ਤੋਂ ਬਾਅਦ ਹਰਮੀ ਜਗਦੀਪ ਸਿੰਘ ਕਾਹਲੋਂ ਦੇ ਮੂੰਹ ਤੋਂ ਇਹ ਬੋਲ ਸੀਗੇ ਬਈ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ ਔਨ the support. ਸਾਨੂੰ ਇਹ ਚੀਜ਼ ਬੋਲ ਕੇ ਬਈ ਔਨ the support ਆਪਾਂ ਡਿਸਮਿਸ ਕਰ ਰਹੇ ਹਾਂ ਤੇ ਨਾਲ ਉਹਨਾਂ ਨੇ ਸਾਡੇ ਨਾਲ ਮੀਟਿੰਗ ਦਾ ਟਾਈਮ ਫਿਕਸ ਕੀਤਾ ਬਈ ਹਜੇ ਉਹ ਬਿਜ਼ੀ ਨੇ, ਤੇ ਉਹਨਾਂ ਨੇ ਫਿਰ ਛੇ ਤਰੀਕ ਨੂੰ ਮੰਗਲਵਾਰ ਵਾਲੇ ਦਿਨ ਸਾਡੇ ਨਾਲ ਮੀਟਿੰਗ ਫਿਕਸ ਕੀਤੀ ਤੇ ਦੋ ਵਜੇ ਉਹਨਾਂ ਨੇ ਸਾਨੂੰ ਬੁਲਾਇਆ। ਆਪਾਂ ਦੋ ਵਜੇ ਉੱਥੇ ਪਹੁੰਚੇ ਤੇ ਸਾਡੇ ਦੋ ਵਜੇ ਪਹੁੰਚਣ ਤੋਂ ਬਾਅਦ ਵੀ ਵਿੱਚ ਇੱਕ ਦਿਨ ਦਾ ਗੈਪ ਸੀਗਾ, ਜਿਹੜਾ ਕਿ ਪੰਜ ਤਰੀਕ ਸੋਮਵਾਰ ਦਾ ਦਿਨ ਸੀਗਾ। ਤੇ ਅਗਲੇ ਦਿਨ ਜਦ ਆਪਾਂ ਉੱਥੇ ਗਏ ਆ, ਜਾ ਕੇ ਤੇ ਪਹਿਲਾਂ ਤਾਂ ਵੇਟ ਕਰਾਇਆ ਸਾਨੂੰ ਕਾਫੀ ਜ਼ਿਆਦਾ ਦੇਰ, ਤੇ ਚਲੋ ਉਹ ਤੇ ਕੋਈ ਮੈਟਰ ਨਹੀਂ ਕਰਦਾ। ਤੇ ਗੱਲ ਸਾਰੀ ਇਹ ਹੈਗੀ ਆ ਬਈ ਉੱਥੇ ਜਗਦੀਪ ਸਿੰਘ ਕਾਹਲੋਂ ਆਂਦੇ ਸਾਰ ਸਾਨੂੰ ਕਹਿੰਦਾ, ਪਹਿਲਾਂ ਆਪਾਂ ਹਰਮੀਤ ਸਿੰਘ ਕਾਲਕਾ ਦੇ ਕਮਰੇ 'ਚ ਬੈਠੇ ਹੋਏ ਸੀਗੇ, ਲੇਕਿਨ ਉੱਥੇ ਉਹ ਦੋਵੇਂ ਮੌਜੂਦ ਨਹੀਂ ਸਨ। ਜਿੱਦਾਂ ਹੀ ਹਰਮੀਤ ਸਿੰਘ ਕਾਲਕਾ ਆਉਂਦਾ ਤੇ ਜਗਦੀਪ ਸਿੰਘ ਕਾਹਲੋਂ ਆਉਂਦਾ, ਜਗਦੀਪ ਸਿੰਘ ਕਾਹਲੋਂ ਸਾਨੂੰ ਆਂਦੇ ਸਾਰ ਇਹ ਵਰਡ ਯੂਜ਼ ਕਰਦਾ ਹੈ ਕਿ ਲਿਆਓ ਦੋ ਬੰਦੇ ਕਿਹੜੇ ਆ ਤੁਹਾਡੇ ਜਿਨ੍ਹਾਂ ਨੂੰ ਨੌਕਰੀ ਚਾਹੀਦੀ ਹੈ। ਮਤਲਬ ਇੱਥੇ ਇਹ ਚੀਜ਼ ਸੋਚਣ ਵਾਲੀ ਹੈ ਬਈ ਸਾਨੂੰ ਕਿਸ ਮੈਟਰ ਦੇ ਉੱਤੇ ਬੁਲਾਇਆ ਗਿਆ ਸੀਗਾ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਤਾ ਸੀਗਾ ਬਈ ਕਿਸ ਮੈਟਰ ਦੇ ਉੱਤੇ ਆਪਾਂ ਇੱਥੇ ਆਏ ਆ। ਤੇ ਉਹ ਨੌਕਰੀ ਵਾਲੀ ਗੱਲ ਇੱਕ ਵਾਰਾਂ ਨਹੀਂ, ਉਹਨਾਂ ਨੇ ਚਾਰ ਵਾਰਾਂ ਸਾਨੂੰ ਬੋਲੀ ਹੈ। ਤੇ ਮੈਂ ਉਸ ਚੀਜ਼ ਨੂੰ ਬਹੁਤ ਹੀ ਫੀਲ ਕੀਤਾ ਬਈ ਮੈਂ ਅਗਰ ਰਿਲੇਟ ਕਰਦਾ ਤਿਲਕ ਵਿਹਾਰ ਤੋਂ, ਤੇ ਜਿਹੜੇ ਤਿਲਕ ਵਿਹਾਰ ਦੇ ਜਿਹੜੇ ਆਗੂ ਹੈਗੇ ਆ, ਜਿਨ੍ਹਾਂ ਨੇ ਤਿਲਕ ਵਿਹਾਰ ਦੀ ਛਵੀ ਖਰਾਬ ਕੀਤੀ ਹੋਈ ਹੈ, ਆਤਮਾ ਸਿੰਘ ਲੁਬਾਣੇ ਵਰਗੇ ਤੇ ਹੋਰ ਉਹਦੇ ਵਰਗੇ ਜਿਹੜੇ ਹੈਗੇ ਆ, ਉਹਨਾਂ ਵਰਗਿਆਂ ਸਾਨੂੰ ਸਮਝ ਲਿੱਤਾ ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਨੇ, ਤੇ ਸਾਨੂੰ ਵਿਕਾਊ ਸਮਝਿਆ। ਸਾਨੂੰ ਪੈਸਿਆਂ ਦਾ ਲਾਲਚ, ਨੌਕਰੀਆਂ ਦਾ ਲਾਲਚ, ਮੂੰਹ ਬੋਲੀ ਪੋਸਟ ਦਾ ਲਾਲਚ ਉਹਨਾਂ ਨੇ ਦਿੱਤਾ।
Shame, shame, shame.
ਤੇ ਉਹਨਾਂ ਨੇ ਸਾਨੂੰ ਲਾਲਚ ਦੇ ਕੇ, ਗੱਲ ਸਾਰੀ ਇਹ ਸੀਗੀ ਬਈ ਆਪਾਂ ਜਿਸ ਟੌਪਿਕ ਦੇ ਉੱਤੇ ਆਪਾਂ ਆਏ ਸੀਗੇ ਉਸ ਟੌਪਿਕ ਨੂੰ ਮਤਲਬ ਦਬਾਉਣ ਦੇ ਲਈ ਉਹਨਾਂ ਨੇ ਸਾਰੀਆਂ ਗੱਲਾਂ ਘੁਮਾਤੀਆਂ। ਗੱਲਾਂ ਘੁਮਾਉਂਦਿਆਂ ਘੁਮਾਉਂਦਿਆਂ ਉਹਨਾਂ ਨੇ ਕਾਫੀ ਸਾਰੇ ਲਾਲਚ ਤੇ ਉਹਨਾਂ ਨੇ ਦਿੱਤੇ ਦਿੱਤੇ ਨਾਲ ਥਰਡ ਪਰਸਨ ਦੇ ਥਰੂ ਸਾਨੂੰ ਧਮਕੀਆਂ ਵੀ ਦਵਾਈਆਂ। ਥਰਡ ਪਰਸਨ ਦੇ ਥਰੂ ਸਾਨੂੰ ਧਮਕੀਆਂ ਦਵਾਈਆਂ। ਆਤਮਾ ਸਿੰਘ ਦੇ ਵੱਲੋਂ ਵੀ ਮੈਨੂੰ ਫੋਨ ਆਉਂਦਾ ਕਿਸੇ, ਉਹਨੇ ਵੀ, ਆਤਮਾ ਸਿੰਘ ਜਿਹੜਾ ਮੀਤ ਪ੍ਰਧਾਨ ਹੈਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਨੇ ਵੀ ਕਿਸੇ ਥਰਡ ਪਰਸਨ ਤੋਂ ਮੈਨੂੰ ਕਾਲ ਕਰਵਾਈ, ਕਾਲ ਕਰਵਾ ਕੇ ਉਹਨੇ ਵੀ ਮੈਨੂੰ ਧਮਕੀਆਂ ਦਿੱਤੀਆਂ।
ਹਾਲਾਂਕਿ ਮੈਂ ਉਹਦੇ ਕਲੋਨੀ ਦੇ ਵਿੱਚ ਹੀ ਰਹਿਣਾ ਤੇ ਉਹਨੇ ਰਾਹ ਚੱਲਦਿਆਂ ਦੇ ਵਿੱਚ ਵੀ ਮੈਨੂੰ ਬੜੀ ਵਾਰ ਧਮਕੀ ਵੀ ਦੇਣ ਦੀ ਉਹਨੇ ਕੋਸ਼ਿਸ਼ ਵੀ ਕੀਤੀ ਹੈ ਤੇ ਦਿੱਤੀ ਵੀ ਹੈ।
ਹਾਂਜੀ, ਅੱਛਾ, ਮੈਂ ਤੁਹਾਨੂੰ ਪੰਜ ਮਿੰਟ ਬਾਅਦ ਕਰਾਂਗਾ, ਮੁੰਡਾ ਪ੍ਰੈਸ ਕਾਨਫਰੰਸ ਕਰ ਰਿਹਾ।
ਤੇ ਮੈਂ ਇਸ ਚੀਜ਼ ਨੂੰ ਆਪ ਸਾਰੀਆਂ ਸੰਗਤਾਂ ਦੇ ਅੱਗੇ ਰੱਖਣਾ ਚਾਹੁੰਦਾ, ਕਿਉਂਕਿ ਉਸ ਸਮੇਂ ਅਗਰ ਮੈਂ ਗਿਆ ਸੀਗਾ ਤੇ ਮੈਨੂੰ ਕੋਈ ਉਮੀਦ ਸੀਗੀ ਬਈ ਅਗਰ ਗੁਰੂ ਘਰ ਦੇ ਵਿੱਚ ਮੁਲਾਜ਼ਮਾਂ ਦੇ ਪਾਸੋਂ ਇਹੋ ਜਿਹੀ ਹਰਕਤ ਹੋ ਰਹੀ ਹੈ ਤੇ ਜਿਹੜੇ ਕੁਰਸੀਆਂ ਤੇ ਬੈਠੇ ਹੋਏ ਹੈ, ਜਿਨ੍ਹਾਂ ਨੇ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਨੇ, ਤੇ ਉਹ ਕੁਝ ਕਰਨਗੇ। ਲੇਕਿਨ ਉਹ ਜਿਹੜੇ ਜਿਸ ਟਾਈਮ ਉਹ ਕੁਕਰਮ ਹੋ ਰਿਹਾ ਸੀਗਾ, ਉਹ ਚਲਦੇ ਦੇ ਵਿੱਚ ਸਾਨੂੰ ਡਿਸਮਿਸ ਦਾ ਲਾਰਾ ਦੇ ਕੇ ਤੇ ਉਹਨਾਂ ਨੂੰ ਕੱਲਾ ਸਸਪੈਂਡ ਕੀਤਾ ਗਿਆ। ਡਿਸਮਿਸ ਦਾ ਬੋਲ ਕੇ ਜਗਦੀਪ ਸਿੰਘ ਕਾਹਲੋਂ ਨੇ ਸਪੈਸ਼ਲੀ ਵਰਡ ਲਿੱਤਾ ਵੀ ਇਹਨਾਂ ਨੂੰ ਔਨ the spot dismiss ਕੀਤਾ ਜਾਵੇ। ਲੇਕਿਨ ਨਾਲ ਹੀ ਜਦ ਉਹਨਾਂ ਦੇ ਹੈੱਡ ਲੈਟਰ ਦੇ ਉੱਤੇ, ਲੈਟਰ ਪੈਡ ਦੇ ਉੱਤੇ ਜਦ ਲੈਟਰ ਤਿਆਰ ਹੁੰਦਾ ਹੈ ਤੇ ਲੈਟਰ ਦੇ ਉੱਤੇ ਉਹ ਲਿਖਦੇ ਹੁੰਦੇ ਆ ਵੀ ਸਸਪੈਂਡ ਕੀਤਾ ਜਾ ਰਿਹਾ ਇਕੱਲਾ। ਤੇ ਮੈਂ ਆਪ ਸਾਰੀਆਂ ਸੰਗਤਾਂ ਤੋਂ ਇਹ ਪੁੱਛਣਾ ਚਾਹੁੰਦਾ ਬਈ ਇਹੋ ਜਿਹੇ ਕੁਕਰਮਾਂ ਦੀ ਸਜ਼ਾ ਸਸਪੈਂਡ ਹੋਣਾ ਹੈ ਇਕੱਲਾ? ਬਈ ਗੁਰੂ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਅਸਥਾਨ ਦੇ ਉੱਤੇ ਇਹੋ ਜਿਹੇ ਕੁਕਰਮ ਹੋ ਰਹੇ ਹੋਣ ਤੇ ਹੋਣ ਦੇ ਬਾਵਜੂਦ ਉੱਥੇ ਹੀ ਹੈੱਡਕੁਆਟਰ ਵੀ ਹੋਵੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਹੈੱਡਕੁਆਟਰ ਦੇ ਬਿਲਕੁਲ ਨਾਲ ਹੀ ਹੁੰਦਿਆਂ ਦੇ ਵਿੱਚ ਵੀ ਅਗਰ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਫਿਰ ਅੱਗੇ ਇਹਨਾਂ ਨੇ ਗੁਰੂ ਘਰਾਂ ਦੀ ਮਰਿਆਦਾ ਨੂੰ ਕਿੱਦਾਂ ਬਹਾਲ ਰੱਖਣਾ? ਇਹ ਸਵਾਲ ਹੈ ਤੁਹਾਡੇ ਸਾਰੀਆਂ ਸੰਗਤਾਂ ਦੇ ਅੱਗੇ। ਤੇ ਮੈਂ ਇਸ ਚੀਜ਼ ਨੂੰ ਮੈਂ ਸੋਸ਼ਲਾਈਜ਼ ਨਹੀਂ ਕਰਨਾ ਚਾਹੁੰਦਾ ਸੀਗਾ। ਸਾਡੇ ਕੋਲ ਇੱਕ ਇੱਕ ਸਬੂਤ ਵੀਡੀਓ ਦੇ ਤੌਰ ਤੇ, ਫੋਟੋ ਦੇ ਤੌਰ ਤੇ, ਹਸਤ ਲਿਖਤ ਜਿਹੜੇ ਬਲਬੀਰ ਨੇ ਮਾਫੀਨਾਮਾ ਮੰਗਿਆ ਉਹ ਵੀ ਸਾਡੇ ਕੋਲ ਲੈਟਰ ਹੈਗਾ, ਤੇ ਆਡੀਓ ਦੇ ਤੌਰ ਤੇ ਵੀ ਸਾਡੇ ਕੋਲ ਸਾਰੇ ਸਬੂਤ ਮੌਜੂਦ ਹਨ।
ਤੁਸੀਂ ਕਿੰਨੇ ਜਾਣੇ ਸੀ ਜਦੋਂ ਇਹ ਤੁਸੀਂ ਮਤਲਬ ਗਏ ਉੱਥੇ?
ਆਪਾਂ ਪੰਜ ਸੱਤ ਜਣੇ ਸੀਗੇ ਜੀ।
ਕੀ ਤੁਹਾਨੂੰ ਪਹਿਲਾਂ ਤੋਂ ਇਨਫੋਰਮੇਸ਼ਨ ਆ ਰਹੀ ਸੀ ਕਿ ਇਸ ਤਰ੍ਹਾਂ ਕੁਝ ਹੋ ਰਿਹਾ ਉੱਥੇ?
ਸਾਨੂੰ ਆਲਰੇਡੀ ਮਹੀਨਾ ਪਹਿਲਾਂ ਖਬਰ ਆ ਚੁੱਕੀ ਸੀਗੀ ਤੇ ਆਪਾਂ ਚਾਰ ਹਫ਼ਤੇ ਪਹਿਲਾਂ ਨਜ਼ਰ ਰੱਖੀ ਹੈ, ਲੇਕਿਨ ਬਾਹਰੋਂ ਕੋਈ ਥਰਡ ਪਰਸਨ ਆ ਕੇ ਉਹਨਾਂ ਨੂੰ ਤਾਲਾ ਲਗਾ ਰਿਹਾ ਸੀ। ਜਦੋਂ ਦੋਵੇਂ ਜਣੇ ਅੰਦਰ ਜਾਂਦੇ ਹੁੰਦੇ ਸੀਗੇ ਤੇ ਬਾਹਰੋਂ, ਮਤਲਬ ਇਹ ਚੈਨ ਬਣੀ ਹੋਈ ਹੈ, ਬਾਹਰੋਂ ਕੋਈ ਹੋਰ ਬੰਦਾ ਆ ਕੇ ਉਹਨਾਂ ਨੂੰ ਤਾਲਾ ਵੀ ਲਗਾ ਰਿਹਾ।
ਨਾਲੇ ਤੁਸੀਂ ਕਹਿੰਦੇ ਦੀ ਡਿਊਟੀ ਉਹਦੀ ਦਮਦਮਾ ਸਾਹਿਬ ਸੀ, ਉਹ ਇੱਥੇ ਫਿਰ ਕਿਸ ਤਰ੍ਹਾਂ?
ਰਿਹਾਇਸ਼ ਉਹਨਾਂ ਦੀ ਇੱਧਰ
ਨਹੀਂ, ਇਹ ਇੱਥੇ ਨਹੀਂ, ਰਿਹਾਇਸ਼ ਤੇ ਇੱਧਰ ਆ, ਫਲੈਟ ਪਿੱਛੇ ਬਣੇ ਹੋਇਆ ਕਿ ਉੱਧਰ ਵੀ ਆ ਕੁਝ?
ਲੰਗਰ ਹਾਲ ਦੇ ਬਿਲਕੁਲ ਨਾਲ।
ਪਿੱਛੇ ਵੀ ਹੈਗੇ ਫਲੈਟ।
ਹਾਂਜੀ, ਲੰਗਰ ਹਾਲ ਦੇ ਬਿਲਕੁਲ ਨਾਲ ਵਾਲੇ ਕਮਰੇ ਦੇ ਵਿੱਚ ਹੀ ਆਪਾਂ ਫੜਿਆ।
ਉਹਨਾਂ ਉਹ ਜਿਹੜੇ ਫਲੈਟ 'ਚ ਰਹਿ ਰਹੇ ਨੇ, ਮਤਲਬ ਉੱਥੇ ਹੀ ਉਹ ਆ।
ਹੁਣ ਉੱਥੇ ਕਿਉਂਕਿ ਮੈਂ ਕੰਪਿਊਟਰ ਵੀ ਦੇਖਿਆ ਨਾਲ, ਤੇ ਉਹਨੂੰ ਦਫ਼ਤਰ ਵੀ ਕਹਿ ਸਕਦੇ ਆ, ਵੀ ਮੈਨੇਜਰ ਦਾ ਦਫ਼ਤਰ ਵੀ ਕਹਿ ਸਕਦੇ ਆ, ਜਾਂ ਮੈਨੇਜਰ ਦਾ ਕਮਰਾ ਵੀ ਕਹਿ ਸਕਦੇ ਆ। ਇਹ ਚੀਜ਼ ਮੈਂ ਪਹਿਲਾਂ ਮੈਂਸ਼ਨ ਕੀਤੀ ਹੋਣੀ
ਮਤਲਬ ਤੁਸੀਂ ਵੀਡੀਓ ਫੋਟੋ ਵਗੈਰਾ ਉਹ ਤੁਸੀਂ ਸਭ ਬਣਾਈਆਂ ਤੁਹਾਡੇ ਕੋਲ ਮਤਲਬ ਉਹ ਰਿਟਰਨ ਚ ਉਹਨਾਂ ਨੇ ਮਾਫੀ ਮਤਲਬ ਮੰਗੀ ਤੁਹਾਡੇ ਕੋਲ?
ਜੀ। ਹਾਂਜੀ, ਆਪਾਂ ਪਹਿਲਾਂ ਉਹਨਾਂ ਤੋਂ ਰਿਟਨ ਲਿਖਵਾਇਆ ਹੈ ਉਹਨਾਂ ਤੋਂ ਬਈ ਤੁਸੀਂ ਕੀ ਕਰਦੇ ਤੇ ਕੌਣ ਕੌਣ, ਨਾਮ ਆਪਣਾ, ਪਤਾ, ਸਭ ਕੁਝ ਬਈ ਉਹ ਲਿਖ ਲਿਖਵਾਇਆ ਉਹਨਾਂ ਤੋਂ ਸਾਈਨ।
ਹੁਣ ਇਹਨਾਂ ਨੇ ਡਿਸਮਿਸ ਕਿਹਾ ਸੀ, ਉਹ ਸਸਪੈਂਡ ਕੀਤਾ, ਡਿਸਮਿਸ ਨਹੀਂ ਕੀਤਾ।
ਨਹੀਂ, ਡਿਸਮਿਸ ਨਹੀਂ ਕੀਤਾ। ਤੇ ਜਦ ਆਪਾਂ ਗਏ ਆ ਉੱਥੇ ਮੰਗਲਵਾਰ ਨੂੰ, ਮੰਗਲਵਾਰ ਨੂੰ ਜਾਣ ਤੋਂ ਬਾਅਦ ਇੱਕ ਤੇ ਉਹਨਾਂ ਨੇ ਬਦਤਮੀਜ਼ੀ ਕੀਤੀ। ਬਦਤਮੀਜ਼ੀ ਕਰਦਿਆਂ ਦੇ ਨਾਲ ਵੀ ਆਪਾਂ ਉਹਨਾਂ ਨੂੰ ਇਹ ਗੱਲ ਬੋਲੀ ਬਈ ਇਹੋ ਜੀ ਇਹਨਾਂ ਨੂੰ ਸਜ਼ਾ ਦਿਓ ਬਈ ਇਹਨਾਂ ਨੂੰ ਨਾਲ ਦੇ ਨਾਲ ਟਰਮੀਨੇਟ ਕੀਤਾ ਜਾਵੇ, ਟਰਮੀਨੇਟ ਦੇ ਨਾਲ ਨਾਲ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ, ਜੋ ਕਿ ਪਹਿਲਾਂ ਆਪਾਂ ਦੋ ਸੌ ਪਚਾਨਵੇਂ ਲਗਾਉਂਦੇ ਹੁੰਦੇ ਸੀਗੇ, ਕਾਨੂੰਨ ਦੋ ਸੌ ਪਚਾਨਵੇਂ ਕਹਿੰਦਾ ਹੁੰਦਾ ਸੀ, ਲੇਕਿਨ ਹੁਣ ਉਹ ਅਪਡੇਟ ਹੋ ਕੇ ਦੋ ਸੌ ਨੜਿਨਵੇਂ ਹੋ ਚੁੱਕੀ ਹੈ,
ਆਹੋ, ਜਦ ਚੇਂਜ ਹੋ ਚੁੱਕੀ ਹੈ।
ਚੇਂਜ ਹੋ ਗਈ ਹੈ, ਤੇ ਉਹ ਦੋ ਸੌ ਨੜਿਨਵੇਂ ਲਗਾ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਹੀਂ, ਤੁਸੀਂ ਕਹਿ ਰਹੇ ਹੋ ਪੁਲਿਸ ਆ ਗਈ ਸੀ, ਤਾਂ ਪੁਲਿਸ ਦੀ ਕੋਈ ਕੰਪਲੇਂਟ ਹੋਈ ਜਾਂ ਤੁਹਾਡੇ ਵੱਲੋਂ ਜਾਂ ਕੁਛ ਜਾਂ ਨਹੀਂ?
ਤੇ ਨਹੀਂ, ਪੁਲਿਸ ਕੰਪਲੇਂਟ ਕੁਝ ਵੀ ਨਹੀਂ ਹੋਈ।
ਆ ਤਾਂ ਗਈ ਸੀ ਪੁਲਿਸ ਕਿ ਨਹੀਂ?
ਜਿਹੜੇ ਉਧਰ ਬੀਟ ਵਾਲੇ ਅਫਸਰ ਹੈਗੇ, ਮੁਲਾਜ਼ਮ ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਦੀ, ਉਹ ਆਏ ਸੀਗੇ ਵਿਦ ਕਮੇਟੀ।
ਮਤਲਬ ਕੋਈ ਕੰਪਲੇਂਟ ਵਗੈਰਾ ਪੁਲਿਸ ਦੀ?
ਕੋਈ ਕੰਪਲੇਂਟ ਨਹੀਂ ਹੋਈ।
ਹੁਣ ਤੁਹਾਡੀ ਕੀ ਡਿਮਾਂਡ ਹੈ?
ਸਾਡੀ ਡਿਮਾਂਡ ਤੇ ਇਹੀ ਸੀਗੀ ਜੀ ਬਈ ਉਹਨੂੰ ਟਰਮੀਨੇਟ ਕੀਤਾ ਜਾਵੇ, ਟਰਮੀਨੇਟ ਕੀਤਾ ਜਾਵੇ ਤੇ ਨਾਲ ਦੇ ਨਾਲ ਉਹ ਜਿਹੜਾ ਮੁੱਦਾ ਹੈਗਾ ਆਪਾਂ ਹਾਈਲਾਈਟ ਨਹੀਂ ਕਰਨਾ ਚਾਹੁੰਦੇ ਸੀਗੇ, ਕਿਉਂਕਿ ਗੁਰੂ ਘਰ ਦਾ ਮੁੱਦਾ ਸੀਗਾ, ਨਾ ਹੀ ਆਪਾਂ ਵੀਡੀਓ ਸੋਸ਼ਲਾਈਜ਼ ਕਰਨਾ ਚਾਹੁੰਦੇ ਸੀ, ਨਾ ਹੀ ਕਰਨਾ ਚਾਹੁੰਦੇ ਹਾਂ।
ਇਹ ਗੱਲ ਮੈਂ ਕਰਾਂਗਾ। ਇਹ ਮੈਂ ਕਰਾਂਗਾ।
ਇਸ ਮੁੱਦੇ ਨੂੰ ਆਪਾਂ ਅਕਾਲ ਤਖਤ ਸਾਹਿਬ ਲੈ ਕੇ ਜਾਣਾ ਚਾਹੁੰਦੇ ਹਾਂ, ਕਿਉਂਕਿ ਜਦੋਂ ਦਿੱਲੀ ਕਮੇਟੀ ਤੋਂ ਸਾਨੂੰ ਵਿਸ਼ਵਾਸ ਸੀਗਾ ਬਈ ਦਿੱਲੀ ਕਮੇਟੀ ਸਾਡੀ ਬਾਂਹ ਫੜ ਕੇ ਵੀ ਗੁਰੂ ਘਰ ਦੇ ਵਿੱਚ ਇਹੋ ਜਿਹੇ ਕੁਕਰਮ ਕਰਦੇ ਹੋਏ ਰੋਕਣ ਦੇ ਲਈ ਪ੍ਰਯਾਸ ਕਰੇਗੀ ਤੇ ਸਾਨੂੰ ਸ਼ਾਇਦ ਅਕਾਲ ਤਖਤ ਸਾਹਿਬ ਨਾ ਜਾਣਾ ਪਏ, ਲੇਕਿਨ ਉਹਨਾਂ ਨੇ ਉਸ ਟਾਈਮ ਤੇ ਹੱਦ ਪਾਰ ਕਰ ਦਿੱਤੀ, ਬਦਤਮੀਜ਼ੀਆਂ ਦੇ ਨਾਲ ਗੱਲਾਂ ਕਰਦੇ ਆ ਤੇ ਸਾਨੂੰ ਵੀਡੀਓਜ਼ ਡਿਲੀਟ ਕਰਨ ਦੇ ਲਈ ਨੂੰ ਕਿਹਾ, ਧਮਕੀਆਂ ਦਵਾਈਆਂ, ਲਾਲਚ ਦਿੱਤੇ ਗਏ ਬਈ ਵੀਡੀਓ ਡਿਲੀਟ ਕਰੋ।
ਇਹ ਦੋਨੋਂ ਮਿਲੇ ਸੀ ਤੁਹਾਨੂੰ?
ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਲਕਾ।
ਦੋਨੋਂ।
ਕੀ ਲਾਲਚ ਲਾਲਚ ਕੀ ਸੀ?
ਲਾਲਚ ਪੈਸਿਆਂ ਦਾ, ਨੌਕਰੀ ਦਾ।
ਯਾਰ, ਇਹ ਨਾ ਪੁੱਛੋ।
ਨਹੀਂ, ਪੁੱਛਣ ਤੋਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਨਹੀਂ, ਕਿੰਨੇ ਪੈਸੇ ਕਹਿ ਰਿਹਾ ਹੋ?
ਮੈਂ ਥਰਡ ਪਰਸਨ ਦੇ ਥਰੂ ਜਿਹੜੀ ਸਾਨੂੰ ਡਿਮਾਂਡ ਆਈ ਹੈ, ਥਰਡ ਪਰਸਨ ਦੇ ਪਾਸੋਂ ਸਾਨੂੰ ਦਸ ਲੱਖ ਦੀ ਡਿਮਾਂਡ ਆਈ ਹੈ ਜੀ।
ਦਸ ਲੱਖ ਦੇ ਰਹੇ ਸੀ?
ਦਸ ਲੱਖ ਵੀਡੀਓ ਡਿਲੀਟ ਕਰਨ ਦਾ ਦੇ ਰਹੇ ਸੀ।
ਵੀਡੀਓ ਡਿਲੀਟ ਕਰਨ ਦੇ ਤੇ ਅਸੀਂ ਨਹੀਂ ਕਰਨੀ ਡਿਲੀਟ।
ਦਿੱਲੀ ਕਮੇਟੀ ਦਸ ਲੱਖ ਦੇ ਰਹੀ ਸੀ?
ਕਿਸੇ ਥਰਡ ਪਰਸਨ ਨੇ ਆ ਕੇ, ਜਿੰਨੇ ਸਾਨੂੰ ਧਮਕੀਆਂ ਵੀ ਦਿੱਤੀਆਂ, ਉਹਦੇ ਵਰਗਾ ਹੀ ਕੋਈ ਥਰਡ ਪਰਸਨ ਆ ਕੇ ਸਾਨੂੰ ਵੀਡੀਓ ਡਿਲੀਟ ਕਰਨ ਦੇ ਦਸ ਲੱਖ ਰੁਪਏ ਵੀ ਦੇ ਰਿਹਾ ਸੀਗਾ।
ਇਹ ਤੁਸੀਂ ਬੜਾ ਵੱਡਾ ਇਲਜ਼ਾਮ ਲਗਾ ਰਹੇ ਦਿੱਲੀ ਕਮੇਟੀ ਤੇ।
ਬਿਲਕੁਲ।
ਬਿਲਕੁਲ ਜੀ, ਦਿੱਤਾ ਹੈ।
ਜਿਹੜਾ ਸੱਚ ਹੈ ਆਪਾਂ ਸੱਚ ਬੋਲਾਂਗੇ, ਹਾਲਾਂਕਿ ਉਹਨਾਂ ਨੇ ਜਿਸ ਹਿਸਾਬ ਨਾਲ ਬਦਤਮੀਜ਼ੀ ਨਾਲ
ਕੋਈ ਰਿਕਾਰਡਿੰਗ, ਕੋਈ ਕੋਈ ਸਬੂਤ ਹੈ ਇਸ ਗੱਲ ਦੀ ਬੋਡੀ, ਕੋਈ ਆਡੀਓ ਰਿਕਾਰਡਿੰਗ, ਕਾਲ ਰਿਕਾਰਡਿੰਗ?
ਰਾਹ ਚੱਲਦਿਆਂ ਦੇ ਵਿੱਚ ਮੈਂ ਕੋਈ ਆਡੀਓ ਰਿਕਾਰਡਿੰਗ ਜਾਂ ਵੀਡੀਓ ਔਨ the spot ਮੈਂ ਚਾਲੂ ਨਹੀਂ ਕਰ ਸਕਦਾ। ਰਾਹ ਚੱਲਦਿਆਂ ਦੇ ਵਿੱਚ ਸਾਨੂੰ ਇਹ ਡਿਮਾਂਡਾਂ ਆਈਆਂ ਨੇ, ਕਿਉਂਕਿ ਜਿੱਧਰ ਆਪਾਂ ਹਰ ਕੋਈ ਬੰਦਾ ਆਪਣਾ ਸੇਫੈਸਟ ਸੇਫੈਸਟ ਪੁਆਇੰਟ ਲੱਭਦਾ, ਉਧਰ ਦਿੱਲੀ ਕਮੇਟੀ ਵੀ ਆਪਣਾ ਸੇਫੈਸਟ ਪੁਆਇੰਟ ਲੱਭੇਗੀ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਪਾਵਰ ਹੈ।
आप छह तारीख तक ये मामला था, लेकिन आप इतने दिन तक कैसे उसको बता दबाए रहे?
ਇੰਨੇ ਦਿਨਾਂ ਦਾ ਆਪਾਂ ਗੈਪ
ये आप कह रहे हैं कि दबा हम दबाए रहते कि गुरु ग्रंथ साहब की श्रद्धा का श्रद्धा का सवाल था, लेकिन अब क्यों उस बात को उठा रहे हैं आप?
ਗੁਰੂ ਘਰ ਦੀ ਮਰਿਆਦਾ ਨੂੰ ਦੇਖਦੇ ਹੋਏ
क्या मतलब आज दो दिन बाद क्यों?
ਆਪਾਂ ਇਸ ਗੱਲ ਨੂੰ ਹੁਣੇ ਵੀ ਉਠਾਉਣ ਦੀ ਆਪਾਂ ਜੀ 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 ਮੈਂ ਆਪ ਜੀ ਦਾ ਗੱਲ ਦਾ ਜਵਾਬ ਦੇ ਦਿੰਦਾ ਬਈ ਅਗਰ ਦਸ ਦਿਨ ਦਾ ਗੈਪ ਪਾਇਆ ਹੈ ਤੇ ਦਸ ਦਿਨ ਦਾ ਦਿੱਲੀ ਕਮੇਟੀ ਨੂੰ ਸਿਰਫ ਆਪਾਂ ਟਾਈਮ ਦਿੱਤਾ ਸੀਗਾ।
किस बात के लिए
ਇੱਕ ਹਫਤਾ ਹੋਇਆ।
ਬਈ ਉਹ ਟਰਮੀਨੇਟ ਕਰਦੀ ਹੈ, ਕਾਨੂੰਨੀ ਕਾਰਵਾਈ ਕਰਦੀ ਹੈ ਤੇ ਵੈਲ ਐਂਡ ਗੁੱਡ, ਅਦਰਵਾਈਜ਼ ਸਾਨੂੰ ਮਜਬੂਰਨ ਅਹ, ਇਸ ਮੁੱਦੇ ਨੂੰ ਸੋਸ਼ਲਾਈਜ਼ ਕਰਨਾ ਪੈ ਰਿਹਾ ਹੈ ਤੇ ਸਾਨੂੰ ਮਜਬੂਰਨ ਅਕਾਲ ਤਖਤ ਸਾਹਿਬ ਜਾਣਾ ਪੈ ਰਿਹਾ ਹੈ।